ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਗੁਰਚਰਨ ਸਿੰਘ ਟੌਹੜਾ ਤੇ। ਤੇ ਜਿਵੇਂ ਹੁਣ ਉਹਨਾਂ ਦਾ 24 ਸਤੰਬਰ ਨੂੰ ਜਨਮ ਸ਼ਤਾਬਦੀ ਆ ਰਹੀ ਆ ਤੇ ਪਿੰਡ ਟੌਹੜਾ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਉਹਨਾਂ ਤੇ ਵੀਡੀਓ ਬਣਾਉਂਦੇ ਆ ਵੀ ਕੌਣ ਸੀਗੇ ਗੁਰਚਰਨ ਸਿੰਘ ਟੌਹੜਾ ਤੇ ਕਿਵੇਂ 27 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਜਿਵੇਂ ਮੰਨੇ ਮੂਹਰਲੀ ਕਤਾਰ ਦੇ ਆਗੂ ਮੰਨੇ ਜਾਂਦੇ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ। ਤੇ ਗੁਰਚਰਨ ਸਿੰਘ ਟੌਹੜਾ ਦਾ ਜਨਮ 24 ਸਤੰਬਰ 1924 ਨੂੰ, ਉਦੋਂ ਤਾਂ ਪਟਿਆਲਾ ਪੈਂਦਾ ਸੀਗਾ, ਪਟਿਆਲਾ ਜ਼ਿਲ੍ਹੇ ਦੇ ਪਿੰਡ ਟੌਹੜਾ ਦੇ ਵਿੱਚ ਹੋਇਆ। ਜਿਵੇਂ ਨਾਰਮਲ ਜਿਹੀ ਫੈਮਿਲੀ ਦੇ ਵਿੱਚ ਹੀ ਇਹਨਾਂ ਦਾ ਜਨਮ ਹੋਇਆ ਤੇ ਕਰੀਬ ਇਹਨਾਂ ਦੇ ਕੋਲੇ 5 ਕੁ ਕਿੱਲੇ ਜ਼ਮੀਨ ਸੀਗੀ ਤੇ ਇਹਨਾਂ ਨੇ ਆਪਦੀ ਜਿਹੜੀ ਗ੍ਰੈਜੂਏਸ਼ਨ ਦੀ ਪੜ੍ਹਾਈ ਆ ਉਹ ਲਾਹੌਰ ਯੂਨੀਵਰਸਿਟੀ ਤੋਂ ਕੀਤੀ ਸੀਗੀ। ਤੇ ਜਿਵੇਂ ਉਹ ਟਾਈਮਾਂ ਦੇ ਵਿੱਚ ਇਹ ਜਿਵੇਂ ਸਫਲ ਕਿਸਾਨ ਮੰਨੇ ਜਾਂਦੇ ਸੀਗੇ, ਜਿਵੇਂ ਮਾਡਰਨ ਕਿਸਾਨ, ਤੇ ਇਹਨਾਂ ਕੋਲੇ ਜਿਹੜੀ ਬਲਦਾਂ ਦੀ ਜੋੜੀ ਸੀਗੀ ਉਹ ਵੀ ਸਾਰੇ ਪਿੰਡ ਨਾਲੋਂ ਵਧੀਆ ਜੋੜੀ ਹੁੰਦੀ ਸੀਗੀ। ਤੇ ਬਾਕੀ ਇਹ ਛੋਟੀ ਉਮਰ ਤੋਂ ਹੀ ਜਿਵੇਂ ਧਰਨਿਆਂ ਦੇ ਵਿੱਚ ਤੇ ਇਹਨਾਂ ਦੀ ਸ਼ਮੂਲੀਅਤ ਹੋ ਗਈ ਸੀਗੀ ਤੇ ਆਜ਼ਾਦੀ ਤੋਂ ਪਹਿਲਾਂ ਹੀ ਇਹ ਜੇਲ੍ਹ 'ਚ ਚਲੇ ਗਏ ਸੀਗੇ 1945 ਦੇ ਵਿੱਚ। ਤੇ 1945 'ਚ ਤੋਂ ਇਹਨਾਂ ਦਾ ਕੰਮ ਸ਼ੁਰੂ ਹੋਇਆ ਤੇ ਜਿਵੇਂ ਅੰਤਲੇ ਸਮੇਂ ਤੱਕ ਹੀ, ਜਿਵੇਂ 1984 ਤੱਕ ਇਹ ਜੇਲ੍ਹ 'ਚ ਜਾਂਦੇ ਰਹੇ। ਜਿਵੇਂ 1945 ਦੇ ਵਿੱਚ ਜਿਹੜਾ ਅੰਗਰੇਜ਼ਾਂ ਦੇ ਵਿਰੁੱਧ ਧਰਨਾ ਲੱਗਿਆ ਸੀ, ਉਹਦੇ 'ਚ ਇਹ ਜੇਲ੍ਹ ਗਏ। ਤੇ ਫਿਰ ਜਿਵੇਂ ਪੰਜਾਬ ਸੂਬਾ ਮੋਰਚੇ ਦਾ ਜਿਹੜਾ ਮੋਰਚਾ ਲੱਗਿਆ ਸੀਗਾ, ਉਹਦੇ 'ਚ ਵੀ ਇਹ ਜੇਲ੍ਹ ਗਏ। ਫਿਰ ਇੱਕ ਹਰਿਆਣੇ ਦੇ ਵਿੱਚ ਕਿਸਾਨਾਂ ਦਾ ਧਰਨਾ ਲੱਗਿਆ ਸੀਗਾ ਤੇ ਉਸ ਚੱਕਰ 'ਚ ਵੀ ਇਹ ਜੇਲ੍ਹ ਗਏ। ਤੇ ਫਿਰ ਜਿਵੇਂ ਧਰਮ ਯੁੱਧ ਮੋਰਚਾ ਹੋ ਗਿਆ, ਉਦੋਂ ਵੀ ਇਹ ਜੇਲ੍ਹ 'ਚ ਗਏ ਸੀਗੇ। ਜਿਵੇਂ ਕਹਿ ਸਕਦੇ ਹਾਂ ਇੱਕ ਉਹ ਆਗੂ ਸੀਗੇ ਵੀ ਜਿਹੜੇ ਆਜ਼ਾਦੀ ਤੋਂ ਪਹਿਲੋਂ ਵੀ ਜੇਲ੍ਹ 'ਚ ਗਏ ਸੀਗੇ ਤੇ ਬਾਅਦ 'ਚ ਵੀ ਜਿਵੇਂ ਜੇਲ੍ਹ ਜਾਂਦੇ ਰਹੇ ਆ। ਤੇ ਜਿਵੇਂ ਜ਼ਿਆਦਾਤਰ ਇਹ ਪਿੰਡ ਟੌਹੜਾ ਹੀ ਰਹਿੰਦੇ ਹੁੰਦੇ ਸੀਗੇ। ਜਦੋਂ ਵੀ ਆਏ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰਨੀ ਹੁੰਦੀ ਸੀਗੀ, ਦਿਨੇ ਜਿਵੇਂ ਉੱਧਰ ਸ਼ਮੂਲੀਅਤ ਕਰ ਲੈਂਦੇ ਸੀ ਤੇ ਨਾਲ ਜਿਹੜਾ ਖੇਤੀ ਦਾ ਕੰਮ ਆ ਉਹ ਵੀ ਆਪ ਹੀ ਕਰਦੇ ਹੁੰਦੇ ਸੀਗੇ। ਕਈ ਵਾਰ ਤਾਂ ਕੀ ਆ ਵੀ ਜਿਵੇਂ ਦਿਨੇ ਧਰਨੇ ਤੇ ਜਾਣਾ ਤੇ ਜਿਹੜਾ ਖੇਤੀ ਦਾ ਕੰਮ ਆ ਉਹ ਰਾਤ ਨੂੰ ਹੀ ਦਬਾ ਦਬ ਕਰ ਲੈਂਦੇ ਹੁੰਦੇ ਸੀਗੇ। ਤੇ ਬਾਕੀ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਹੁਣ ਵੀ ਜਿਹੜੇ ਆਗੂ ਰਹੇ ਆ ਤੇ ਇੱਕ ਵਾਰੀ ਜਿਹੜਾ ਪ੍ਰਧਾਨ ਵੀ ਰਹਿ ਜੇ ਵੀ ਉਹ ਵੀ ਕਈ ਕਈ ਗੁਣਾ ਪ੍ਰਾਪਰਟੀ ਬਣਾ ਜਾਂਦਾ ਵਾ। ਵੀ ਇੱਕ ਇਹ ਆਗੂ ਸੀਗੇ ਵੀ ਜਿਨ੍ਹਾਂ ਦੇ ਮਰਨ ਤੋਂ ਬਾਅਦ 'ਚ ਵੀ ਜਦੋਂ ਬੈਂਕ ਖਾਤਾ ਫੋਲਿਆ ਗਿਆ, ਉਹ 'ਚ ਵੀ ਕੋਈ ਪੈਸਾ ਨਹੀਂ ਨਿਕਲਿਆ ਹੈਗਾ। ਤੇ ਬਾਕੀ ਜਿਹੜਾ ਇਹਨਾਂ ਦਾ ਜੱਦੀ ਘਰ ਸੀਗਾ ਪਿੰਡ ਟੌਹੜੇ ਦੇ ਵਿੱਚ, ਤੇ ਉਹ ਵੀ ਉਵੇਂ ਹੀ ਪੁਰਾਣੇ ਕਿਸਮ ਦਾ ਹੀ ਘਰ ਸੀਗਾ ਤੇ ਬਾਲਿਆਂ ਵਾਲੀ ਛੱਤ ਸੀਗੀ, ਤੇ ਉਹਨੂੰ ਵੀ ਕੋਈ ਚੇਂਜ ਨਹੀਂ ਕੀਤਾ ਗਿਆ, ਉਹ ਹਲੇ ਵੀ ਉਵੇਂ ਹੀ ਹੈਗਾ ਵਾ। ਤੇ ਇਹਨਾਂ ਦੇ ਕਮਰੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਜਿਹੜੀ ਫੋਟੋ ਲੱਗੀ ਆ, ਉਹ ਵੀ ਉਵੇਂ ਹੀ ਲੱਗੀ ਹੋਈ ਆ, ਉਹ ਵੀ ਨਹੀਂ ਕੋਈ ਲਾਹੀ ਗਈ, ਜਿਵੇਂ ਕੋਈ ਚੇਂਜ ਨਹੀਂ ਕੀਤਾ ਹੈਗਾ। ਤੇ ਬਾਕੀ ਟੌਹੜਾ ਜਿਹੜੇ ਇਹ ਸੀਗੇ, ਜਿਵੇਂ 27 ਸਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਆ, ਉਹ ਵੀ ਇੱਕ ਕਹਿ ਸਕਦੇ ਆ ਰਿਕਾਰਡ ਹੀ ਸੀਗਾ। ਤੇ ਇਹ 1972 ਦੇ ਵਿੱਚ ਪਹਿਲੀ ਵਾਰ, 1972 ਦੇ ਲਾਗੇ ਛਾਗੇ ਪਹਿਲੀ ਵਾਰ ਆ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਸੀਗੇ, ਤੇ ਅਖੀਰਲੀ ਵਾਰ ਜਦੋਂ 2003 ਦੇ ਵਿੱਚ ਪ੍ਰਧਾਨ ਬਣੇ ਸੀਗੇ। ਤੇ ਇਹਨਾਂ ਦੀ ਜਿਹੜੀ ਡੈਥ ਆ ਹਾਰਟ ਅਟੈਕ ਨਾਲ 1 ਅਪ੍ਰੈਲ 2004 ਨੂੰ ਹੋ ਜਾਂਦੀ ਆ। ਤੇ ਜਿਵੇਂ ਪ੍ਰਕਾਸ਼ ਸਿੰਘ ਬਾਦਲ ਸੀਗਾ ਤੇ ਉਵੇਂ ਜਿਹੜੇ ਟੌਹੜਾ ਸੀਗੇ, ਇਹਨਾਂ ਨੇ ਕੋਈ ਵਿਧਾਨ ਸਭਾ ਚੋਣ ਨਹੀਂ ਲੜੀ ਹੈਗੀ, ਤੇ ਇੱਕ ਲੋਕ ਸਭਾ ਦੀ ਜਿਹੜੀ ਚੋਣ ਆ ਪਹਿਲੀ, ਉਹ 1977 ਦੇ ਵਿੱਚ ਲੜੀ ਸੀਗੀ, ਤੇ ਉਹ ਤੋਂ ਬਾਅਦ ਚੋਂ ਆ ਪੰਜ ਪੰਜ ਵਾਰੀ ਇਹ ਰਾਜ ਸਭਾ ਦੇ ਮੈਂਬਰ ਰਹੇ ਆ। ਤੇ ਜੇ ਕਿਤੇ ਇਹ ਵਿਧਾਨ ਸਭਾ ਦੀ ਚੋਣ ਲੜਦੇ ਤਾਂ ਫਿਰ ਪ੍ਰਕਾਸ਼ ਸਿੰਘ ਬਾਦਲ ਲਈ ਵੀ ਇਹ ਵੱਡੀ ਜਿਵੇਂ ਮੁਸੀਬਤ ਹੀ ਬਣ ਸਕਦੇ ਸੀਗੇ ਰਾਜਨੀਤੀ ਦੇ ਵਿੱਚ। ਤੇ ਬਾਕੀ ਜਿਵੇਂ ਗੁਰਚਰਨ ਸਿੰਘ ਟੌਹੜਾ ਉਹ ਆਗੂ ਸੀਗੇ ਵੀ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸ਼ੁਰੂਆਤੀ ਸਮੇਂ ਦੇ ਵਿੱਚ ਜਾਣੀ ਕਾਫੀ ਸਹਾਇਤਾ ਕੀਤੀ ਸੀਗੀ। ਤੇ ਬਾਕੀ ਜਿਵੇਂ ਅਖੀਰਲੀ ਵਾਰੀ ਜਦੋਂ ਸਵਾਸ ਸੰਤ ਜਰਨੈਲ ਸਿੰਘ ਜੀ ਨੇ ਸਰੀਰ ਤਿਆਗਿਆ ਵਾ, ਉਦੋਂ ਵੀ ਜਿਵੇਂ ਸਭ ਤੋਂ ਅਖੀਰਲੇ ਆਗੂ ਜਿਹੜੇ ਸੀਗੇ ਉਹ ਉਹੀ ਗੁਰਚਰਨ ਸਿੰਘ ਟੌਹੜਾ ਜੀ, ਟੌਹੜਾ ਹੀ ਇਹਨਾਂ ਨੂੰ ਮਿਲਣ ਵਾਲੇ ਆਗੂ ਸੀਗੇ। ਤੇ ਬਾਕੀ ਜਿਵੇਂ 1984 ਤੋਂ ਬਾਅਦ 'ਚ ਵੀ ਗੁਰਚਰਨ ਸਿੰਘ ਟੌਹੜਾ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਜਿਹੜੀ ਪਤਨੀ ਸੀਗੀ ਬੀਬੀ ਪ੍ਰੀਤਮ ਕੌਰ, ਤੇ ਉਹਨਾਂ ਨੂੰ ਸਨਮਾਨਿਤ ਕੀਤਾ ਸੀਗਾ 1984 ਤੋਂ ਬਾਅਦ 'ਚ। ਵੀ ਉਹ ਗੱਲ ਵੱਖਰੀ ਆ ਵੀ ਉਹਨਾਂ ਨੇ ਜਿਹੜਾ ਸਨਮਾਨ ਆ ਉਹ ਲੈਣ ਤੋਂ ਮਨ੍ਹਾ ਕਰਤਾ ਸੀਗਾ। ਤੇ ਉਸ ਸਨਮਾਨ ਦੇ ਵਿੱਚ ਕੀ ਸੀਗਾ, 1 ਲੱਖ ਰੁਪਇਆ ਸ਼੍ਰੋਮਣੀ ਕਮੇਟੀ ਵੱਲੋਂ ਤੇ 50,000 ਇਹਨਾਂ ਦਾ ਕੋਈ ਬਰਨਾਲੇ ਜ਼ਿਲ੍ਹੇ ਦਾ ਅਕਾਲੀ ਦਲ ਦਾ ਲੀਡਰ ਸੀਗਾ, ਉਹਦੇ ਵੱਲੋਂ ਸੀਗਾ। ਵੀ ਉਹਨਾਂ ਨੇ ਇਸ ਗੱਲ ਤੋਂ ਲੈਣ ਤੋਂ ਮਨ੍ਹਾ ਕਰਤਾ ਸੀਗਾ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿ ਕੇ ਗਏ ਸੀਗੇ ਬਈ ਆਪਾਂ ਸ਼੍ਰੋਮਣੀ ਕਮੇਟੀ ਤੋਂ ਕੋਈ ਪੈਸਾ ਨਹੀਂ ਲੈਣਾ ਹੈਗਾ ਤੇ ਬਾਕੀ ਜਿਹੜੀ ਆਪਣੀ ਆਪਦੀ ਕਮਾਈ ਆ ਬਈ ਜਿਹੜੇ ਆਪਣੇ ਜਵਾਕ ਆ ਦੋ ਬਈ ਉਹਨਾਂ ਹੀ ਤੁਸੀਂ ਪਾਲਣੇ ਆ। ਬਈ ਉਹਨਾਂ ਨੇ ਇਹਨਾਂ ਦਾ ਸਨਮਾਨ ਲੈਣ ਤੋਂ ਮਨ੍ਹਾ ਕਰਤਾ ਸੀਗਾ। ਤੇ ਬਾਕੀ 1984 'ਚ ਵੀ ਇਹ ਜਦੋਂ ਹਰਿਮੰਦਰ ਸਾਹਿਬ ਨੂੰ ਫੌਜ ਨੇ ਘੇਰਾ ਪਾਇਆ ਵਾ, ਉਦੋਂ ਇਹ ਅੰਦਰ ਹੀ ਸੀਗੇ ਤੇ ਬਾਅਦ 'ਚੋਂ ਇਹ ਗ੍ਰਿਫਤਾਰ ਹੋ ਗਏ ਸੀਗੇ 1984 ਦੇ ਵਿੱਚ ਤੇ 1985 'ਚ ਇਹ ਜੇਲ੍ਹ 'ਚੋਂ ਰਿਹਾਅ ਹੋਏ ਸੀਗੇ। ਤੇ ਬਾਕੀ 1994 ਜਾਂ 95 ਦੇ ਵਿੱਚ ਜਿਵੇਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਨੇ ਅਨੰਦਪੁਰ ਮਤਾ ਲਿਆਂਦਾ ਸੀਗਾ, ਉਵੇਂ ਹੀ ਇਹਨਾਂ ਨੇ ਅੰਮ੍ਰਿਤਸਰ ਮਤਾ ਲਿਆਂਦਾ ਸੀਗਾ। ਉਹਦੇ ਵਿੱਚ ਇਹਨਾਂ ਦਾ ਕੀ ਸੀਗਾ, ਜਿਵੇਂ ਇਹਨਾਂ ਦੇ ਕਾਫੀ ਗੱਲਾਂ ਕਹੀਆਂ ਸੀਗੀਆਂ ਵੀ ਸਿੱਖਾਂ ਨੂੰ ਭਾਰਤ ਦੇ ਵਿੱਚ ਆਪਦੀ ਰਾਜਨੀਤਿਕ ਹੋਂਦ ਆ ਜਿਹੜੀ ਉਹ ਕਾਇਮ ਕਰਨੀ ਚਾਹੀਦੀ ਆ ਤੇ ਉਸ ਹੋਂਦ ਨੂੰ ਕਾਇਮ ਕਰਨ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਵੀ ਪੂਰੀ ਮਦਦ ਕਰੂਗੀ। ਤੇ ਬਾਕੀ ਵਰਲਡ ਸਿੱਖ ਯੂਨੀਵਰਸਿਟੀ ਆ ਜਿਹੜੀ ਉਹ ਸਥਾਪਿਤ ਕਰਨੀ ਚਾਹੀਦੀ ਆ, ਜਿਵੇਂ ਫਤਿਹਗੜ੍ਹ ਸਾਹਿਬ ਦੇ ਵਿੱਚ ਉਹ ਜਿਵੇਂ ਉਹ ਸਥਾਪਿਤ ਕਰਨੀ ਚਾਹੀਦੀ ਆ। ਤੇ ਜਿਹੜਾ ਸਿੱਖ ਸਾਹਿਤ ਆ ਤੇ ਬਾਕੀ ਸਿੱਖ ਲਿਟਰੇਚਰ ਆ ਬਈ ਉਹਨੂੰ ਆਪਦੀ ਭਾਸ਼ਾ ਤੇ ਹੋਰ ਭਾਸ਼ਾ ਦੇ ਵਿੱਚ ਵੀ ਉਹ ਪ੍ਰਕਾਸ਼ਿਤ ਕਰਨਾ ਚਾਹੀਦਾ ਵਾ। ਤੇ ਬਾਕੀ ਜਿਹੜੀ ਪ੍ਰਕਾਸ਼ਤ ਆ ਉਹ ਜਿਵੇਂ ਘੱਟ ਕੀਮਤ 'ਤੇ ਪ੍ਰਕਾਸ਼ਿਤ ਕਰਨਾ ਚਾਹੀਦਾ ਵਾ। ਤੇ ਬਾਕੀ ਜਿਹੜੀ ਸਿੱਖਾਂ ਦੀ ਹੋਂਦ ਨੂੰ ਕਾਇਮ ਰੱਖਣ ਲਈ ਜਿਵੇਂ ਸਿੱਖੀ ਜਿਹੜੀ ਪਰੰਪਰਾ ਵਾ ਉਹਨੂੰ ਅਪਣਾਉਣਾ ਚਾਹੀਦਾ ਵਾ ਤੇ ਇਹਨੂੰ ਅਪਣਾਉਣ ਲਈ ਵੱਖ-ਵੱਖ ਜਿਵੇਂ ਆਪਾਂ ਨੂੰ ਸੈਮੀਨਾਰ ਕਰਾਉਣੇ ਚਾਹੀਦੇ ਆ ਟਾਈਮ ਟੂ ਟਾਈਮ, ਵੀ ਇਹਦਾ ਸੰਦੇਸ਼ ਆ ਜਿਹੜਾ ਉਹ ਜਾ ਸਕੇ। ਤੇ ਬਾਕੀ ਜਿਹੜਾ ਡੇਰਾਵਾਦ ਆ ਪੰਜਾਬ ਦੇ ਵਿੱਚ ਉਹਨੂੰ ਠੱਲ੍ਹ ਪਾਉਣੀ ਪੈਣੀ ਆ ਵੀ ਉਹਦਾ ਕਿਵੇਂ ਆ ਪ੍ਰਭਾਵ ਪੰਜਾਬ ਦੇ ਵਿੱਚ ਘੱਟ ਕੀਤਾ ਜਾਵੇ। ਤੇ ਬਾਕੀ ਆ ਜਿਹੜੇ ਰਾਜਾਂ ਨੂੰ ਵੱਧ ਅਧਿਕਾਰ ਆ ਜਿਹੜੇ ਉਹ ਦਿੱਤੇ ਜਾਣ। ਤੇ ਐਂ ਕਾਫੀ ਕੁਛ ਸੀਗਾ ਜਿਹੜਾ ਅੰਮ੍ਰਿਤਸਰ ਐਲਾਨ 'ਚ, ਜਿਵੇਂ ਅਨੰਦਪੁਰ ਮਤਾ ਸੀ ਉਵੇਂ ਹੀ ਅੰਮ੍ਰਿਤਸਰ ਵਾਲੇ ਮਤੇ 'ਚ ਵੀ ਇਹੋ ਜਿਹੀਆਂ ਕਾਫੀ ਗੱਲਾਂ ਸੀਗੀਆਂ। ਤੇ ਬਾਕੀ ਇਹਨਾਂ ਦੀ ਪ੍ਰਕਾਸ਼ ਸਿੰਘ ਬਾਦਲ ਨਾਲ ਵੀ ਖੜਕ ਗਈ ਸੀਗੀ। ਤੇ ਪਹਿਲੋਂ ਤਾਂ ਇਹ ਇਕੱਠੇ ਹੀ ਜਿਵੇਂ ਪ੍ਰਕਾਸ਼ ਸਿੰਘ ਬਾਦਲ ਨਾਲ ਇਹ ਇਕੱਠੇ ਹੀ ਹੁੰਦੇ ਸੀਗੇ, ਪਰ 1999 ਦੇ ਵਿੱਚ ਇਹਨਾਂ ਦੀ ਪ੍ਰਕਾਸ਼ ਸਿੰਘ ਬਾਦਲ ਨਾਲ ਇਹ ਇਸ ਗੱਲੋਂ ਖੜਕ ਗਈ ਸੀਗੀ ਵੀ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਆ ਉਹਦੇ ਕੋਲੇ ਇੱਕ ਹੀ ਇੱਕ ਹੀ ਅਹੁਦਾ ਹੋਣਾ ਚਾਹੀਦਾ ਵਾ। ਤੇ ਉਸ ਟਾਈਮ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੱਲੋਂ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰਧਾਨ ਦੇ ਅਹੁਦੇ ਤੋਂ ਲਾਹਤਾ ਸੀਗਾ ਤੇ ਉੱਧਰੋਂ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ SGPC ਦੇ ਪ੍ਰਧਾਨ ਦੇ ਅਹੁਦੇ ਤੋਂ ਲਾਹਤਾ ਸੀਗਾ। ਤੇ ਉਹ ਤੋਂ ਬਾਅਦ 'ਚ ਹੀ ਜਿਵੇਂ ਫਿਰ ਬੀਬੀ ਜੰਗੀਰ ਕੌਰ ਆ ਜਿਹੜੀ ਪ੍ਰਧਾਨ ਬਣੀ ਸੀਗੀ। ਤੇ 1999 ਦੇ ਵਿੱਚ ਜਿਹੜੀ ਉਸ ਟਾਈਮ ਬਾਦਲ ਸਰਕਾਰ ਦੇ ਵਿੱਚ ਪੰਜ ਜਿਹੜੇ ਮੰਤਰੀ ਸੀਗੇ, ਤਾਂ ਇਹ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋ ਕੇ ਇਹਨਾਂ ਨਾਲ ਚਲੇ ਗਏ ਸੀਗੇ ਤੇ ਇਹਨਾਂ ਨੇ ਆਪਦੀ ਪਾਰਟੀ ਆ ਜਿਹੜੀ ਅਲੱਗ ਬਣਾਈ ਸੀਗੀ, ਆਲ ਇੰਡੀਆ ਸ਼੍ਰੋਮਣੀ ਅਕਾਲੀ ਦਲ। ਉਹ ਗੱਲ ਵੱਖਰੀ ਆ ਵੀ 2002 ਦੀਆਂ ਚੋਣਾਂ ਦੇ ਵਿੱਚ ਇਹ ਕੋਈ ਜ਼ਿਆਦਾ ਕਾਮਯਾਬ ਨਹੀਂ ਹੋਈ ਸੀਗੀ ਤੇ ਫਿਰ ਇਹ ਜਾਣੀ ਬਾਦਲ ਨਾਲ ਹੀ ਰਲ ਗਏ ਸੀਗੇ 2003 ਦੇ ਵਿੱਚ, ਤੇ ਫਿਰ 2003 ਦੇ ਵਿੱਚ ਇਹ ਫੇਰ ਪ੍ਰਧਾਨ ਬਣ ਗਏ ਸੀਗੇ। ਵੀ ਇਹ ਸੀਗੀ ਇਹਨਾਂ ਦੀ ਜੀਵਨ ਦੀ ਝਾਕੀ ਵੀ ਇੱਕ ਗੁਰਚਰਨ ਸਿੰਘ ਟੌਹੜਾ ਜਿਵੇਂ ਬੇਦਾਗ, ਮਿਹਨਤੀ ਤੇ ਇਮਾਨਦਾਰ ਕਿਸਮ ਦੇ ਲੀਡਰ ਸੀਗੇ ਤੇ ਜਿਨ੍ਹਾਂ ਨੇ ਜਿੰਨਾ ਕੁਛ ਸੀਗਾ ਆਪਦੇ ਜੱਦੀ ਪੁਸ਼ਤੀ ਉਨਾ ਹੀ ਰਿਹਾ ਤੇ ਐਂ ਕੋਈ ਰਾਜਨੀਤੀ ਦਾ ਫਾਇਦਾ ਲੈ ਕੇ ਜਾਣੀ ਕੋਈ ਆਪਦੀ ਪ੍ਰਾਪਰਟੀ ਨਹੀਂ ਬਣਾਈ ਹੈਗੀ। ਤੇ ਇਹ ਸੀਗੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਆਈਂ ਆਪਾਂ ਫੇਰ ਹੋਰ ਕਿਸੇ ਨਵੇਂ ਵਿਸ਼ੇ ਤੇ ਮਿਲਾਂਗੇ। ਧੰਨਵਾਦ।